ਤੋੜ ਬਾਈ ਫੜ ਗਿਆ ਹੋਈ ਬਸ।
ਹਾਂ, ਆਰਗੈਨਿਕ। ਹਾਂਜੀ ਬਾਈ, ਆਹ ਆਰਗੈਨਿਕ ਸਰੋਂ ਬਾਰੇ ਤੁਹਾਡਾ ਕੀ ਕਹਿਣਾ ਇਹ?
ਦੇਖੋ ਯਾਰ
ਹਾਂ, ਆਰਗੈਨਿਕ ਸਪਰੇਅ ਇੱਕ ਵੀ ਨਹੀਂ ਹੋਈ?
ਇੱਕ ਵੀ ਨਹੀਂ ਬਾਈ।
ਫਿਰ ਨਾਲੇ ਲੋਕ ਕਹਿੰਦੇ ਜੀ ਤੇਲਾ ਬਹੁਤ ਇਹ ਚ।
ਲੋਕ ਤਾਂ ਯਾਰ ਕਹਿੰਦੇ ਨੇ ਜੋ ਮਰਜ਼ੀ ਆ, ਪਰ ਆ ਸਰੋਂ ਜਿਹੜੀ ਮਰਜ਼ੀ ਹੱਥ ਲਾਉਣੀ ਪਈ ਆਹ ਸੁੱਕੀਆਂ ਲਿਖਿਆ।
ਗੱਲ ਸਹੀ ਹੈ ਬਈ, ਸੱਤਰੀਆਂ ਪਈਆਂ ਨੇ ਭਰੀਆਂ ਹਨਾ।
ਪਿੰਡ 'ਚ ਤਾਂ ਬਹੁਤ ਲੋਕ ਕਹਿੰਦੇ ਨੇ
ਬਈ ਜਦੋਂ ਇਹਨੂੰ ਝਾੜਦੇ ਨਾ, ਦਾਣੇ ਦਾਣੇ ਡਿੱਗਦੇ ਨੇ।
ਹਾਂ, ਅੱਛਾ ਜੀ।
ਹਾਂ ਹਾਂ ਹਾਂ।
ਹੈ
ਯਾਰ ਲੋਕ ਕਹੀ ਜਾਂਦੇ ਨੇ ਵੀ ਹੈ ਨਹੀਂ ਕੁਛ
ਲੋਕਾਂ ਦਾ ਕੌਣ ਮੂੰਹ ਫੜ ਦੂ।
ਹੈ
ਬਈ। ਮੋਟਰ ਤੇ ਕੜਛੀ ਅੱਧੀ ਕਰੀ ਪਈ ਆ ਪਿੱਤਲ ਵਾਲੀ, ਤੇਲ ਦੇ ਤੜਕੇ ਲਾ ਲਾ ਕੇ ਲੋਕਾਂ ਦਾ ਪਤਾ ਨਹੀਂ।
ਹਾਂ ਗ- ਹਾਂ ਜੇ ਸਰੋਂ
ਤੜਕੇ ਦਾ ਐਵੇਂ ਲੱਗ- ਮੋਟਰ ਦੇ ਤੜਕੇ ਐਵੇਂ ਲੱਗਣਗੇ ਯਾਰ ਮੋਟਰ ਤੇ, ਭਾਵੇਂ ਸਰੋਂ ਘੱਟ ਹੀ ਵੱਧ ਹੀ ਹੈ,
ਹਾਂ ਨਾ ਨਾ, ਜੇ ਸਰੋਂ ਹੁੰਦੀ ਹੈ ਬਈ ਤਾਂ ਹੀ ਲੱਗਦੇ ਨੇ ਤੜਕੇ।
ਤੇਲ ਦੇ ਤੜਕੇ ਲੱਗਣਗੇ ਮੋਟਰ ਤੇ ਐਵੇਂ ਲੱਗਣਗੇ।
ਹਾਂ, ਸਾਰਾ ਸਾਲ ਸਰੋਂ ਦੇ ਤੇਲ ਦੇ ਤੜਕੇ ਲੱਗਣਗੇ। ਕਿਉਂ ਜੀ, ਕੀ ਕਹਿਣਾ ਹੈਗਾ? ਕਿਉਂ ਬਈ ਆਪਣਾ ਜੱਗੀ ਸਿੰਘ ਸਹੀ ਹੈ? ਕੋਈ ਘਾਟ ਤਾਂ ਨਹੀਂ ਸਰੋਂ ਚ?
ਕੋਈ ਘਾਟ ਨਹੀਂ ਵੀਰੇ।
ਬਾਈ ਲੋਕਾਂ ਦਾ ਨਹੀਂ ਮੂੰਹ ਫੜਿਆ ਜਾਂਦਾ।
ਆਹ ਦੇਖੋ ਫਲੀਆਂ ਦੇਖੋ, ਲੋਕ ਕਹਿੰਦੇ ਤੇਲਾ ਪੈ ਗਿਆ, ਦੇਖੋ ਫਲੀਆਂ ਦੇਖੋ, ਕੋਈ ਘਾਟ ਹੈ?
ਹਾਂ ਹਾਂ, ਫਲੀ ਪੂਰੀ ਹੈ ਬਈ। ਹਾਂ, ਆਰਗੈਨਿਕ ਸਰੋਂ ਆ, ਆਰਗੈਨਿਕ, ਓਰੀਜਨਲ ਆਰਗੈਨਿਕ ਹੈ।
ਹਾਂਜੀ ਹਾਂਜੀ
ਮੰਨ ਕੇ ਜੇ ਆਪਾਂ ਲੈਬ ਟੈਸਟ ਕਰਾਈਏ, ਪਾਸ ਹੈ ਆਰਗੈਨਿਕ ਦਾ।
ਹਾਂਜੀ ਹਾਂਜੀ।
ਬਸ ਠੀਕ ਹੈ ਵੀ, ਓਕੇ ਹੈ।